ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਡੇ ਬਾਏ ਡੇ ਤੇਜ਼ ਹੋ ਰਿਹਾ। ਸੋ ਮੇਰੇ ਨਾਲ ਸਾਡੇ ਸਾਰੇ ਹੀ ਅਧਿਕਾਰੀ ਸਾਹਿਬਾਨ, ਮੰਡੀ ਦੇ ਅੰਦਰ ਵੀ ਬੜੀ ਸ਼ਾਨਦਾਰ ਪ੍ਰੋਕਿਉਰਮੈਂਟ ਹੋਈ ਹੈ ਔਰ ਮੇਰੇ ਖਿਆਲ ਪੰਜਾਬ ਦੇ ਅੰਦਰ ਸਭ ਤੋਂ ਸ਼ਾਨਦਾਰ ਲਿਫਟਿੰਗ ਜਿਹੜੀ ਆ 85% ਉਹ ਖਰੜ ਮੰਡੀ 'ਚ ਦੇਖਣ ਨੂੰ ਮਿਲੀ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬੜਾ ਸਪਸ਼ਟ ਆਦੇਸ਼ ਹੈ ਕਿ ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ ਦਿੱਕਤ ਨਾ ਆਵੇ। ਇਹਦੇ ਲਈ ਜਿੰਨਾ ਵੀ ਆਪਣਾ ਮੈਕੈਨਿਜ਼ਮ ਹੈ ਡਿਪਾਰਟਮੈਂਟ ਦਾ, ਉਹ ਅੱਜ ਕੱਲ੍ਹ ਪੂਰੀ ਅਲਰਟ ਦੇ ਉੱਤੇ ਆ। ਪੂਰਾ ਆਪਣੇ ਆਪ ਨੂੰ ਅਸੀਂ ਜਿੱਥੇ ਜਿੱਥੇ ਵੀ ਡਿਊਟੀਆਂ ਲੱਗੀਆਂ, ਉਹ ਕੰਮ ਕੀਤੇ ਜਾ ਰਹੇ ਆ। ਸੋ ਵਿਪਰੀਤ ਹਾਲਤਾਂ ਦੇ ਬਾਵਜੂਦ ਪੰਜਾਬ 'ਚ ਕਿਉਂਕਿ ਵੱਡੇ ਹੜ੍ਹਾਂ ਦਾ ਪ੍ਰਕੋਪ ਜਿਹੜਾ ਪੰਜਾਬੀਆਂ ਨੇ ਸਹਿਣ ਕੀਤਾ ਔਰ ਉਹਦੇ ਅੰਦਰ ਵੱਡਾ ਸਾਡਾ ਨੁਕਸਾਨ ਹੋਇਆ, ਡੈਮੇਜ ਹੋਇਆ, ਸਾਡੇ ਮਲਟੀ ਕਿਸਮ ਦੇ ਨੁਕਸਾਨ ਹੋਏ ਆ। ਸੋ ਕ੍ਰੌਪ ਦਾ ਵੀ ਕਾਫੀ ਨੁਕਸਾਨ ਪੰਜਾਬ 'ਚ ਹੋਇਆ। 172 ਲੱਖ MT ਦਾ ਜਿਹੜਾ ਟਾਰਗੇਟ ਹੈ, ਉਹਨੂੰ ਪੂਰਾ ਲਾਉਣ ਦੇ ਲਈ ਮਤਲਬ ਜਿਹੜਾ ਉਹ ਕੰਮ ਅਸੀਂ ਕਰ ਰਹੇ ਹਾਂ। ਸੋ ਅੱਜ ਦੀ ਡੇਟ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 18 ਲੱਖ MT ਜਿਹੜੀ ਉਹ ਅਰਾਈਵਲ ਪਹੁੰਚੀ ਹੈ, ਜਿਹਦੇ ਵਿੱਚੋਂ 17 ਲੱਖ ਦੇ ਕਰੀਬ ਅਸੀਂ ਜਿਹੜੀ ਆ ਉਹ ਵੱਖ-ਵੱਖ ਏਜੰਸੀਆਂ ਦੇ ਰਾਹੀਂ ਖਰੀਦ ਚੁੱਕੇ ਹਾਂ। ਤੇ ਉਹਦਾ ਜਿਹੜਾ ਭੁਗਤਾਨ ਹੈ ਕਿਸਾਨ ਦਾ ਜੋ ਬਣਦਾ 2399 ਰੁਪਏ MSP ਦੇ ਮੁਤਾਬਕ, ਉਹ ਵੀ 3215 ਕਰੋੜ ਰੁਪਈਆ ਉਹਨਾਂ ਦੇ ਖਾਤਿਆਂ 'ਚ ਕਿਸਾਨਾਂ ਦੇ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਆਉਣ ਵਾਲੇ ਦਿਨਾਂ 'ਚ ਹੋਰ ਪ੍ਰੋਕਿਉਰਮੈਂਟ ਜਿਹੜੀ ਹੈ ਤੇਜ਼ ਹੋਏਗੀ। ਸੋ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਬਸ ਫਸਲ ਨੂੰ ਸਵਾਰ ਕੇ ਲੈ ਕੇ ਆਓ, ਤੁਹਾਡਾ ਸਮਾਂ ਨਾ ਵੇਸਟ ਹੋਵੇ ਮੰਡੀ ਦੇ ਅੰਦਰ। ਸੋ ਕੱਲਾ ਕੱਲਾ ਦਾਣਾ ਅਸੀਂ ਚੱਕਾਂਗੇ, ਸਾਡੀ ਸਰਕਾਰ ਦਾ ਇਹ ਵਾਅਦਾ। ਅਸੀਂ ਪੰਜਾਬ ਦੇ ਕਿਸਾਨਾਂ ਨਾਲ ਖੜ੍ਹੇ ਹਾਂ, ਪੰਜਾਬ ਨਾਲ ਖੜ੍ਹੇ ਹਾਂ।